ਪੜ੍ਹਾਈ ਦੇ ਸਿਲਸਿਲੇ ਵਿੱਚ ਪ੍ਰੀਤ ਘਰ ਤੋਂ ਦੂਰ ਹੋਸਟਲ ਵਿੱਚ ਰਹਿੰਦੀ ਸੀ। ਉਹ ਕਿਸੇ ਮੁੰਡੇ ਨੂੰ ਪਸੰਦ ਕਰਦੀ ਸੀ, ਜਿਸ ਦਾ ਨਾਂ ਆਕਾਸ਼ ਸੀ। ਦੋਨਾਂ ਨੇ ਇਕੱਠੇ ਸਕੂਲ ਵਿੱਚ ਪੜ੍ਹਾਈ ਕੀਤੀ। ਇਸ ਤੋਂ ਬਾਅਦ ਕਾਲਜ ਵਿੱਚ ਵੀ ਇਕੱਠੇ ਪੜ੍ਹਦੇ ਸੀ। ਦੋਨੋਂ ਇਕੱਠੇ ਕਾਲਜ ਜਾਂਦੇ, ਹਮੇਸ਼ਾ ਇਕੱਠੇ ਘੁੰਮਦੇ ਸੀ। 8 ਸਾਲ ਹੋ ਗਏ ਸੀ ਇੱਕ ਦੂਜੇ ਨੂੰ ਜਾਣਦੇ ਹੋਏ। ਪ੍ਰੀਤ ਵੇਖਣ ਵਿੱਚ ਬਹੁਤ ਸੋਹਣੀ ਸੀ ਤੇ ਆਕਾਸ਼ ਵੀ ਬਹੁਤ ਸੋਹਣਾ ਤੇ ਸੁਨੱਖਾ ਮੁੰਡਾ ਸੀ। ਪਿਛਲੇ 3 ਸਾਲਾਂ ਤੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਗਏ ਸੀ। ਕੰਟੀਨ ਵਿੱਚ ਬੈਠੇ ਚਾਹ ਪੀ ਰਹੇ ਸੀ ਅਤੇ ਇੱਕ ਦੂਜੇ ਦਾ ਹੱਥ ਫੜਿਆ ਸੀ। ਇੰਨੇ ਵਿੱਚ ਆਕਾਸ਼ ਦਾ ਇੱਕ ਦੋਸਤ ਆਪਣੀ ਦੋਸਤ ਨਾਲ ਉੱਥੇ ਆਇਆ ਤੇ ਉਹ ਵੀ ਉੱਥੇ ਹੀ ਬੈਠ ਗਿਆ ਅਤੇ ਉਹਨਾਂ ਨੂੰ ਮਜ਼ਾਕ ਕਰਨ ਲੱਗ ਪਿਆ। ਇਹ ਸੁਣ ਕੇ ਆਕਾਸ਼ ਤੇ ਪ੍ਰੀਤ ਨੇ ਆਪਣੇ ਹੱਥ ਇੱਕ ਦੂਜੇ ਤੋਂ ਛੁਡਾ ਲਏ ਸੀ ਤੇ ਸੰਗਣ ਲੱਗੇ। ਉਹ ਦੋਨੋਂ ਚਾਹ ਪੀ ਚੁੱਕੇ ਸੀ ਤੇ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਚੱਲਦੇ ਹਾਂ, ਤੁਸੀਂ ਇੰਜੋਏ ਕਰੋ। ਆਕਾਸ਼ ਨੇ ਪ੍ਰੀਤ ਨੂੰ ਉੱਠਣ ਦਾ ਇਸ਼ਾਰਾ ਕੀਤਾ ਤੇ ਚਲਦੇ ਚਲਦੇ ਆਕਾਸ਼ ਨੇ ਪੁੱਛਿਆ, ਅੱਜ ਆਪਾਂ ਫਿਲਮ ਵੇਖਣ ਚੱਲੀਏ? ਪ੍ਰੀਤ ਨੇ ਕਿਹਾ, ਠੀਕ ਹੈ। ਥੀਏਟਰ ਵਿੱਚ ਦੋਨੋਂ ਫਿਲਮ ਦੇਖ ਰਹੇ ਸੀ। ਆਕਾਸ਼ ਨੇ ਪ੍ਰੀਤ ਦਾ ਹੱਥ ਆਪਣੇ ਹੱਥਾਂ ਵਿੱਚ ਲਿੱਤਾ। ਉਸ ਨੇ ਕਿਹਾ ਕਿ ਕਦੋਂ ਤੱਕ ਆਪਾਂ ਇੱਕ ਦੂਜੇ ਨਾਲ ਹੱਥ ਮਿਲਾਉਂਦੇ ਰਵਾਂਗੇ, ਆਪਾਂ ਨੂੰ ਇਸ ਤੋਂ ਅੱਗੇ ਵੀ ਵਧਣਾ ਚਾਹੀਦਾ ਹੈ। ਪ੍ਰੀਤ ਨੇ ਉਸ ਨੂੰ ਚੁੱਪ ਰਹਿਣ ਦਾ ਇਸ਼ਾਰਾ ਕੀਤਾ ਤੇ ਕਿਹਾ ਕਿ ਆਲੇ ਦੁਆਲੇ ਹੋਰ ਲੋਕ ਵੀ ਬੈਠੇ ਨੇ, ਆਪਣਾ ਹੱਥ ਪਿੱਛੇ ਕਰੋ। ਹੱਥ ਪਿੱਛੇ ਕਰਦੇ ਹੋਏ ਅਚਾਨਕ ਆਕਾਸ਼ ਦਾ ਹੱਥ ਪ੍ਰੀਤ ਦੇ ਸਰੀਰ ਨੂੰ ਛੂਹ ਗਿਆ ਸੀ ਅਤੇ ਉਸ ਨੂੰ ਲੱਗਿਆ ਕਿ ਪਤਾ ਨਹੀਂ ਆਕਾਸ਼ ਨੇ ਇਹ ਜਾਣਬੁੱਝ ਕੇ ਕੀਤਾ, ਹਾਲਾਂਕਿ ਉਹ ਅਚਾਨਕ ਹੀ ਹੋਇਆ ਸੀ। ਪ੍ਰੀਤ ਨੇ ਇੱਕਦਮ ਉਸ ਵੱਲ ਵੇਖਿਆ। ਪ੍ਰੀਤ ਨੂੰ ਲੱਗਾ ਕਿ ਆਕਾਸ਼ ਤੋਂ ਅਚਾਨਕ ਹੀ ਹੋ ਗਿਆ ਹੋਣਾ, ਤਾਂ ਉਹ ਚੁੱਪ ਕਰ ਗਈ ਸੀ। ਫਿਲਮ ਦੇਖਣ ਤੋਂ ਬਾਅਦ ਦੋਨੋਂ ਆਪਣੇ ਇੱਕ ਦੋਸਤ ਦੇ ਨਾਲ ਡਿਨਰ ਤੇ ਗਏ। ਉਹ ਮੁੰਡਾ ਆਪਣੇ ਫਲੈਟ ਵਿੱਚ ਇਕੱਲਾ ਹੀ ਰਹਿੰਦਾ ਸੀ। ਉਸ ਦਾ ਪਿਓ ਫੋਰਨ ਵਿੱਚ ਨੌਕਰੀ ਕਰਦਾ ਸੀ। ਉਸ ਦੇ ਦੋਸਤ ਨੇ ਕਿਹਾ ਕਿ ਮੈਂ ਵੀ ਅਗਲੇ 6 ਮਹੀਨਿਆਂ ਲਈ ਆਪਣੇ ਪਾਪਾ ਕੋਲ ਜਾ ਰਿਹਾ ਹਾਂ। ਜੇ ਤੁਸੀਂ ਚਾਹੋ ਤਾਂ ਤੁਸੀਂ ਇਸ ਫਲੈਟ ਵਿੱਚ ਰਹਿ ਸਕਦੇ ਹੋ। ਕੁਝ ਦਿਨ ਇਕੱਠੇ ਰਹਿ ਕੇ ਵੀ ਵੇਖੋ, ਆਖਰ ਨੂੰ ਤੁਸੀਂ ਵਿਆਹ ਕਰਨਾ ਹੈ, ਜਿੱਦਾਂ ਕਿ ਤੁਸੀਂ ਸ਼ੁਰੂ ਤੋਂ ਕਹਿੰਦੇ ਆ ਰਹੇ ਹੋ। ਇਹ ਸੁਣ ਕੇ ਆਕਾਸ਼ ਤੇ ਪ੍ਰੀਤ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ ਸੀ। ਉਹਨਾਂ ਦੇ ਦੋਸਤ ਨੇ ਕਿਹਾ ਕਿ ਤੁਹਾਨੂੰ ਕੋਈ ਦਿੱਕਤ ਨਹੀਂ ਹੋਊਗੀ ਤੇ ਇੰਨੇ ਵਿੱਚ ਉਸ ਨੇ ਕਿਹਾ ਕਿ ਮੈਂ ਆਪਣੇ ਮੰਮੀ ਪਾਪਾ ਦੇ ਤੁਹਾਡੇ ਬਾਰੇ ਦੱਸਿਆ ਹੋਇਆ ਹੈ। ਪ੍ਰੀਤ ਤੇ ਆਕਾਸ਼ ਚੁੱਪ ਸੀ ਤੇ ਉਹਨਾਂ ਨੇ ਕਿਹਾ, ਠੀਕ ਹੈ, ਅਸੀਂ ਰੋਟੀ ਖਾਣ ਤੋਂ ਬਾਅਦ ਸੋਚਦੇ ਹਾਂ ਕਿ ਆਖਰ ਕਰਨਾ ਕੀ ਹੈ। ਜਦੋਂ ਰੋਟੀ ਖਾਣ ਤੋਂ ਬਾਅਦ ਦੋਨੋਂ ਜਾਣ ਲੱਗੇ ਤਾਂ ਉਹਨਾਂ ਦੇ ਦੋਸਤ ਸੁਨੀਲ ਨੇ ਕਿਹਾ ਕਿ ਤੁਸੀਂ ਇਸ ਘਰ ਦੀ ਦੂਜੀ ਚਾਬੀ ਆਪ ਰੱਖ ਲਓ, ਮੈਂ ਨੀਚੇ ਚੌਂਕੀਦਾਰ ਨੂੰ ਇਹ ਕਹਿ ਕੇ ਜਾਵਾਂਗਾ ਕਿ ਜੇ ਮੈਂ ਇੱਥੇ ਨਾ ਹੋਵਾਂ, ਤੁਸੀਂ ਦੋਨੋਂ ਇੱਥੇ ਆ ਕੇ ਰਹੋਗੇ ਤਾਂ ਤੁਹਾਨੂੰ ਕੋਈ ਦਿੱਕਤ ਨਾ ਹੋਵੇ। ਇਹ ਕਹਿ ਕੇ ਸੁਨੀਲ ਨੇ ਇੱਕ ਚਾਬੀ ਆਕਾਸ਼ ਦੇ ਹੱਥ ਤੇ ਰੱਖ ਦਿੱਤੀ। ਰਾਸਤੇ ਵਿੱਚ ਪ੍ਰੀਤ ਨੇ ਆਕਾਸ਼ ਨੂੰ ਕਿਹਾ ਕਿ ਤੂੰ ਚਾਬੀ ਕਿਉਂ ਲਿੱਤੀ, ਇਸ ਦਾ ਕੀ ਮਤਲਬ ਹੈ?
ਕੀ ਆਪਾਂ ਹੁਣ ਤੋਂ ਇਕੱਠੇ ਰਵਾਂਗੇ? ਮੈਨੂੰ ਇਹ ਸਹੀ ਨਹੀਂ ਲੱਗਦਾ। ਮੰਮੀ ਪਾਪਾ ਨੂੰ ਤਾਂ ਸ਼ਾਇਦ ਬੁਰਾ ਨਾ ਲੱਗੇ, ਪਰ ਮੇਰੇ ਦਾਦਾ ਦਾਦੀ ਪੁਰਾਣੇ ਵਿਚਾਰਾਂ ਦੇ ਨੇ। ਜੇ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਇਹ ਚੀਜ਼ ਬਰਦਾਸ਼ਤ ਨਹੀਂ ਕਰਨੀ। ਆਕਾਸ਼ ਨੇ ਕਿਹਾ, ਦਾਦਾ ਦਾਦੀ ਪੁਰਾਣੇ ਵਿਚਾਰਾਂ ਦੇ ਨੇ, ਮੈਂ ਤੇ ਤੂੰ ਨਹੀਂ। ਉਹ ਪਿੰਡ ਵਿੱਚ ਬੈਠੇ ਨੇ ਤੇ ਉਹਨਾਂ ਨੂੰ ਕੌਣ ਦੱਸੂਗਾ ਕਿ ਅਸੀਂ ਇੱਥੇ ਇਕੱਠੇ ਰਹਿ ਰਹੇ ਹਾਂ ਜਾਂ ਨਹੀਂ। ਅੱਜ ਦਾ ਜ਼ਮਾਨਾ ਕਿੱਥੇ ਤੋਂ ਕਿੱਥੇ ਪਹੁੰਚ ਗਿਆ ਹੈ, ਤੈਨੂੰ ਪਤਾ ਨਹੀਂ ਅਤੇ ਤੂੰ ਪਤਾ ਨਹੀਂ ਕਿਹੜੇ ਜ਼ਮਾਨੇ ਦੀ ਸੋਚ ਰੱਖਦੀ ਐਂ। ਅੱਜ ਕੱਲ੍ਹ ਜੇ ਕਿਸੇ ਕੁੜੀ ਦਾ ਕਿਸੇ ਮੁੰਡੇ ਨਾਲ ਜਾਂ ਫਿਰ ਕਿਸੇ ਮੁੰਡੇ ਦਾ ਕਿਸੇ ਕੁੜੀ ਨਾਲ ਆਪਸ ਵਿੱਚ ਮੇਲ ਨਾ ਹੋਵੇ ਤਾਂ ਲੋਕ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦੇ ਨੇ ਕਿ ਕਿਤੇ ਇਸ ਵਿੱਚ ਕੋਈ ਕਮੀ ਤਾਂ ਨਹੀਂ। ਚੰਗਾ ਹੋਊਗਾ ਜੇ ਆਪਾਂ ਦੋਨੋਂ ਇਕੱਠੇ ਰਹੀਏ ਅਤੇ ਇੱਕ ਦੂਜੇ ਨਾਲ ਗੱਲ ਕਰੀਏ। ਤੂੰ ਕਿਸ ਗਲਤਫਹਿਮੀ ਵਿੱਚ ਜੀ ਰਹੀ ਐਂ? ਅੱਜ ਕੱਲ੍ਹ 'ਚ ਲੋਕ ਰਿਲੇਸ਼ਨ ਵਿੱਚ ਰਹਿ ਕੇ ਵੀ ਬਾਅਦ ਵਿੱਚ ਇੱਕ ਦੂਜੇ ਨੂੰ ਬਾਏ ਕਹਿ ਜਾਂਦੇ ਨੇ। ਮੈਂ ਤੈਨੂੰ ਜ਼ਬਰਦਸਤੀ ਨਹੀਂ ਕਹਾਂਗਾ, ਜੇ ਤੂੰ ਕਹੇਂਗੀ ਫੇਰ ਹੀ ਆਪਾਂ ਸੁਨੀਲ ਦੇ ਘਰ ਵਿੱਚ ਰਵਾਂਗੇ। ਵੈਸੇ ਮੌਕਾ ਬੜੀ ਮੁਸ਼ਕਲ ਨਾਲ ਮਿਲਦਾ। ਅਸੀਂ ਦੋਨੋਂ ਵਿਆਹ ਕਰਨ ਜਾ ਰਹੇ ਹਾਂ। ਪੜ੍ਹਾਈ ਪੂਰੀ ਹੋਣ ਤੋਂ ਬਾਅਦ ਆਪਾਂ ਇੱਕ ਦੂਜੇ ਨਾਲ ਕੋਰਟ ਮੈਰਿਜ ਕਰ ਲੈਂਦੇ ਹਾਂ। ਇਸ ਤੋਂ ਪਹਿਲਾਂ ਪ੍ਰੀਤ ਉਸ ਨੂੰ ਕਹਿਣ ਲੱਗੀ ਕਿ ਮੈਂ ਕੋਈ ਜਲਦਬਾਜ਼ੀ ਨਹੀਂ ਕਰਨੀ, ਜਦੋਂ ਵੀ ਵਿਆਹ ਹੋਊਗਾ ਪੂਰੇ ਰਸਮੋ ਰਿਵਾਜ ਨਾਲ ਹੋਊਗਾ। ਪ੍ਰੀਤ ਨੇ ਇਹ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ। ਇੱਕ ਹਫ਼ਤੇ ਤੱਕ ਉਹ ਬਹੁਤ ਕਹਿਣ ਤੋਂ ਬਾਅਦ ਆਕਾਸ਼ ਦੇ ਨਾਲ ਸੁਨੀਲ ਦੇ ਘਰ ਵਿੱਚ ਆ ਗਈ ਸੀ। ਦੋਨੋਂ ਕਮਰੇ ਵਿੱਚ ਅਲੱਗ-ਅਲੱਗ ਸੀ। ਸੁਨੀਲ ਦੀ ਕੰਮ ਵਾਲੀ ਖਾਣਾ ਬਣਾਉਣ ਦੇ ਕਾਰਨ ਅਤੇ ਬਾਕੀ ਸਾਰੇ ਘਰ ਦੇ ਕੰਮ ਕਰ ਜਾਂਦੀ ਸੀ, ਜਿਸ ਕਰਕੇ ਉਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ ਸੀ। 3 ਮਹੀਨੇ ਦੇ ਅੰਦਰ ਹੀ ਆਕਾਸ਼ ਨੂੰ ਨੌਕਰੀ ਮਿਲ ਗਈ ਸੀ। ਉਸ ਤੋਂ ਪਹਿਲਾਂ ਪ੍ਰੀਤ ਨੂੰ ਡਿਗਰੀ ਮਿਲਣੀ ਸੀ। ਪ੍ਰੀਤ ਤੇ ਆਕਾਸ਼ ਦੇਰ ਰਾਤ ਤੱਕ ਗੱਲਾਂ ਕਰਦੇ ਫਿਰ ਆਪਣੇ ਆਪਣੇ ਕਮਰੇ ਵਿੱਚ ਸੌਣ ਚਲੇ ਜਾਂਦੇ ਸੀ। ਇੱਦਾਂ ਹੀ ਸਮਾਂ ਬੀਤ ਰਿਹਾ ਸੀ। ਦੋਨੋਂ ਇੱਕ ਦੂਜੇ ਨਾਲ ਬਹੁਤ ਖੁਸ਼ ਸੀ, ਕਿਉਂਕਿ ਦੋਨੋਂ ਇੱਕ ਦੂਜੇ ਨੂੰ ਕਿੰਨੇ ਸਮੇਂ ਤੋਂ ਜਾਣਦੇ ਸੀ, ਪਰ ਹੁਣ ਹੌਲੀ-ਹੌਲੀ ਇੱਕ ਦੂਜੇ ਦੇ ਨੇੜੇ ਆ ਰਹੇ ਸੀ। ਆਕਾਸ਼ ਉਸ ਦੇ ਵਾਲਾਂ 'ਚ ਹੱਥ ਫੇਰਦਾ, ਕਦੀ-ਕਦੀ ਉਸ ਦੇ ਮੂੰਹ 'ਤੇ ਹੱਥ ਲਾ ਦਿੰਦਾ। ਪ੍ਰੀਤ ਨੂੰ ਇਹ ਸਭ ਚੰਗਾ ਲੱਗਦਾ ਸੀ, ਪਰ ਇੱਕ ਦਿਨ ਉਹਦਾ ਸਬਰ ਜਵਾਬ ਦੇ ਗਿਆ। ਗੱਲ ਕਰਦੇ-ਕਰਦੇ ਆਕਾਸ਼ ਨੇ ਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਭਰ ਲਿਆ ਸੀ ਅਤੇ ਪ੍ਰੀਤ ਬੇਕਾਬੂ ਹੋ ਗਈ ਸੀ ਤੇ ਉਸ ਨੇ ਉਸ ਦੀਆਂ ਗੱਲ੍ਹਾਂ ਨੂੰ ਚੁੰਮਣਾ ਸ਼ੁਰੂ ਕੀਤਾ। ਪ੍ਰੀਤ ਆਪਣੇ ਆਪ ਨੂੰ ਰੋਕ ਨਾ ਸਕੀ ਤੇ ਉਸ ਨਾਲ ਲਿਪਟ ਗਈ। ਹੌਲੀ-ਹੌਲੀ ਇੱਕ ਦੂਜੇ ਦੇ ਹੋ ਗਏ ਸੀ। ਇੱਕ ਵਾਰੀ ਸਬਰ ਦਾ ਬੰਨ੍ਹ ਟੁੱਟਿਆ ਤਾਂ ਦੋਨੋਂ ਹੁਣ ਰੋਜ਼ ਹੀ ਆਪਣੇ ਪਿਆਰ ਦੀਆਂ ਰਾਤਾਂ ਬਿਤਾਉਣ ਲੱਗੇ। ਕੁਝ ਦਿਨ ਬਾਅਦ ਪ੍ਰੀਤ ਨੇ ਆਕਾਸ਼ ਨੂੰ ਕਿਹਾ ਕਿ ਮੇਰੇ ਪੇਟ ਵਿੱਚ ਦਰਦ ਰਹਿੰਦਾ ਹੈ, ਆਪਾਂ ਕਿਸੇ ਡਾਕਟਰ ਕੋਲ ਚੱਲੀਏ। ਆਕਾਸ਼ ਨੇ ਕਿਹਾ ਕਿ ਮੈਂ ਕੀ ਕਰਾਂਗਾ, ਤੂੰ ਇਕੱਲੀ ਚਲੀ ਜਾ। ਉਸ ਨੇ ਕਿਹਾ ਕਿ ਨਹੀਂ, ਮੈਂ ਇਕੱਲੀ ਨਹੀਂ ਜਾਊਂਗੀ, ਤੈਨੂੰ ਮੇਰੇ ਨਾਲ ਚੱਲਣਾ ਪੈਣਾ। ਆਕਾਸ਼ ਨੇ ਕਿਹਾ, ਲੇਡੀ ਡਾਕਟਰ ਕੋਲ ਮੈਂ ਕੀ ਕਰਨ ਜਾਵਾਂਗਾ? ਪ੍ਰੀਤ ਨੇ ਕਿਹਾ, ਠੀਕ ਹੈ, ਨਾ ਜਾ, ਮੈਂ ਵੀ ਨਹੀਂ ਜਾਂਦੀ। ਥੱਕ ਹਾਰ ਕੇ ਆਕਾਸ਼ ਨੇ ਕਿਹਾ, ਚੱਲ ਠੀਕ ਹੈ, ਮੈਂ ਤੇਰੇ ਨਾਲ ਚੱਲਾਂਗਾ।
ਅਗਲੇ ਹੀ ਦਿਨ ਉਹ ਇੱਕ ਲੇਡੀ ਡਾਕਟਰ ਕੋਲ ਗਏ। ਲੇਡੀ ਡਾਕਟਰ ਕੋਲ ਜਾਣ ਤੋਂ ਬਾਅਦ ਉਸ ਨੇ ਪ੍ਰੀਤ ਨੂੰ ਚੈੱਕ ਕੀਤਾ ਤੇ ਪੁੱਛਿਆ, ਦਰਦ ਕਿੱਥੇ ਹੈ? ਪ੍ਰੀਤ ਨੇ ਪੇਟ ਦੇ ਨੀਚੇ ਹੱਥ ਰੱਖ ਕੇ ਕਿਹਾ, ਇੱਥੇ ਹੋ ਰਿਹਾ ਹੈ। ਡਾਕਟਰ ਨੇ ਉਸ ਦੇ ਯੂਰਿਨ ਦਾ ਸੈਂਪਲ ਲਿੱਤਾ ਤੇ ਪ੍ਰੈਗਨੈਂਸੀ ਟੈਸਟ ਕਰਨ ਨੂੰ ਕਿਹਾ ਤੇ ਪੁੱਛਿਆ, ਵਿਆਹ ਨੂੰ ਕਿੰਨੇ ਦਿਨ ਹੋ ਗਏ? ਪ੍ਰੀਤ ਨੇ ਕਿਹਾ, ਮੇਰਾ ਵਿਆਹ ਨਹੀਂ ਹੋਇਆ, ਮੈਂ ਹਜੇ ਕੁਆਰੀ ਹਾਂ। ਡਾਕਟਰ ਉਸ ਵੱਲ ਹੈਰਾਨੀ ਨਾਲ ਵੇਖ ਰਹੀ ਸੀ। ਡਾਕਟਰ ਨੇ ਉਸ ਨੂੰ ਪੁੱਛਿਆ, ਕੀ ਤੂੰ ਸੈਕਸ ਕਰਦੀ ਹੈ? ਪ੍ਰੀਤ ਕੁਝ ਜਵਾਬ ਨਹੀਂ ਦੇ ਪਾ ਰਹੀ ਸੀ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕੀ ਬੋਲਾਂ। ਪ੍ਰੀਤ ਬਸ ਡਾਕਟਰ ਵੱਲ ਦੇਖੀ ਜਾ ਰਹੀ ਸੀ। ਡਾਕਟਰ ਨੇ ਨਰਸ ਨੂੰ ਬੁਲਾ ਕੇ ਕਿਹਾ ਕਿ ਜੋ ਇਹਨਾਂ ਦੇ ਟੈਸਟਾਂ ਦੀ ਰਿਪੋਰਟ ਹੈ, ਉਸ ਦੇ ਨਾਲ ਨਾਲ ਜੋ ਇਹਨਾਂ ਦੇ ਨਾਲ ਆਦਮੀ ਆਇਆ ਹੈ, ਉਸ ਨੂੰ ਬੁਲਾ ਕੇ ਲੈ ਕੇ ਆਓ। ਉਹ ਨਰਸ ਨਾਲੇ ਤਾਂ ਆਕਾਸ਼ ਨੂੰ ਬੁਲਾ ਕੇ ਲੈ ਕੇ ਆਈ ਤੇ ਨਾਲ ਹੀ ਰਿਪੋਰਟ ਵੀ ਲੈ ਆਈ। ਡਾਕਟਰ ਨੇ ਪੁੱਛਿਆ ਕਿ ਪੇਸ਼ੈਂਟ ਦਾ ਕਹਿਣਾ ਉਸ ਦਾ ਵਿਆਹ ਨਹੀਂ ਹੋਇਆ, ਪਰ ਜਦੋਂ ਮੈਂ ਸੈਕਸ ਬਾਰੇ ਪੁੱਛਿਆ ਤਾਂ ਉਹ ਬਿਲਕੁਲ ਚੁੱਪ ਹੈ। ਡਾਕਟਰ ਨੂੰ ਸੱਚ ਦੱਸਣਾ ਚਾਹੀਦਾ ਹੈ, ਨਹੀਂ ਤਾਂ ਇਲਾਜ ਸਹੀ ਨਹੀਂ ਹੁੰਦਾ। ਡਾਕਟਰ ਨੇ ਜਦੋਂ ਇਹ ਸਭ ਗੱਲਾਂ ਆਕਾਸ਼ ਨੂੰ ਕਹੀਆਂ ਤਾਂ ਆਕਾਸ਼ ਪ੍ਰੀਤ ਦੇ ਮੂੰਹ ਵੱਲ ਵੇਖ ਰਿਹਾ ਸੀ ਤੇ ਪ੍ਰੀਤ ਆਕਾਸ਼ ਦੇ ਮੂੰਹ ਵੱਲ ਵੇਖ ਰਹੀ ਸੀ। ਇੰਨੇ ਵਿੱਚ ਨਰਸ ਰਿਪੋਰਟ ਲੈ ਕੇ ਆਈ ਜੋ ਕਿ ਪੋਜ਼ੀਟਿਵ ਸੀ। ਡਾਕਟਰ ਨੇ ਕਿਹਾ, ਹੁਣ ਸ਼ੱਕ ਦੀ ਕੋਈ ਗੁੰਜਾਇਸ਼ ਨਹੀਂ, ਇਹ ਪ੍ਰੈਗਨੈਂਟ ਹੈ। ਇਸ ਦਾ ਮਤਲਬ ਤੁਸੀਂ ਵਿਆਹੇ ਨਹੀਂ ਪਰ ਰਿਲੇਸ਼ਨ ਦੇ ਵਿੱਚ ਹੋ। ਪ੍ਰੀਤ ਤੇ ਆਕਾਸ਼ ਦੋਨੋਂ ਨੂੰ ਇਹ ਗੱਲ ਅਸੰਭਵ ਲੱਗ ਰਹੀ ਸੀ ਕਿ ਸਾਡੇ ਵਿੱਚ ਰਿਲੇਸ਼ਨ ਤਾਂ ਹੈ, ਪਰ ਅਸੀਂ ਪੂਰਾ ਧਿਆਨ ਰੱਖਦੇ ਹਾਂ, ਇੱਦਾਂ ਨਹੀਂ ਹੋ ਸਕਦਾ। ਆਕਾਸ਼ ਨੇ ਪ੍ਰੀਤ ਵੱਲ ਦੇਖਿਆ ਤੇ ਪ੍ਰੀਤ ਲਗਾਤਾਰ ਸਿਰ ਹਿਲਾ ਕੇ ਨਾ ਕਰ ਰਹੀ ਸੀ। ਆਕਾਸ਼ ਦੇ ਕੋਲ ਪ੍ਰੀਤ ਤੇ ਸ਼ੱਕ ਕਰਨ ਦੀ ਕੋਈ ਵਜ੍ਹਾ ਨਹੀਂ ਸੀ। ਆਕਾਸ਼ ਨੇ ਡਾਕਟਰ ਨੂੰ ਕਿਹਾ, ਅਸੀਂ ਫਿਜ਼ੀਕਲ ਭਾਵੇਂ ਹੁੰਦੇ ਹਾਂ, ਪਰ ਇਸ ਰਿਪੋਰਟ ਤੇ ਮੈਨੂੰ ਭਰੋਸਾ ਨਹੀਂ। ਡਾਕਟਰ ਨੇ ਕਿਹਾ, ਠੀਕ ਹੈ, ਮੈਂ ਦੁਬਾਰਾ ਟੈਸਟ ਕਰਵਾ ਲੈਂਦੀ ਹਾਂ, ਫਿਰ ਨਾਲ ਵਾਲੀ ਤੁਸੀਂ ਲੈਬ ਵਿੱਚ ਟੈਸਟ ਕਰਵਾ ਸਕਦੇ ਹੋ ਜੇ ਤੁਹਾਨੂੰ ਸਾਡੀ ਲੈਬ ਉੱਤੇ ਯਕੀਨ ਨਹੀਂ। ਪ੍ਰੀਤ ਨੇ ਕਿਹਾ, ਨਹੀਂ ਡਾਕਟਰ ਸਾਹਿਬ, ਮੈਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ, ਮੈਂ ਭਰੋਸਾ ਕਰਕੇ ਹੀ ਤੁਹਾਡੇ ਕੋਲ ਆਈ ਹਾਂ, ਪਰ ਜੇ ਤੁਸੀਂ ਦੁਬਾਰਾ ਟੈਸਟ ਕਰਵਾ ਲਓ। ਡਾਕਟਰ ਨੇ ਪ੍ਰੀਤ ਦੀ ਗੱਲ ਨੂੰ ਮੰਨਦੇ ਹੋਏ ਦੁਬਾਰਾ ਯੂਰਿਨ ਦੇ ਸੈਂਪਲ ਨਰਸ ਨੂੰ ਲੈਣ ਲਈ ਕਿਹਾ ਅਤੇ ਕੁਝ ਚਿਰ ਬਾਅਦ ਜਦੋਂ ਯੂਰਿਨ ਦਾ ਟੈਸਟ ਕਰਵਾਇਆ ਤਾਂ ਨਰਸ ਨੂੰ ਹੈਰਾਨੀ ਹੋਈ। ਉਸ ਨੇ ਰਿਪੋਰਟ ਆਪਣੇ ਹੱਥ ਵਿੱਚ ਲੈ ਕੇ ਪੜ੍ਹੀ ਤੇ ਕਿਹਾ, ਸੌਰੀ, ਇਹ ਟੈਸਟ ਇਹਨਾਂ ਦੇ ਨਹੀਂ ਸੀ, ਕਿਸੇ ਹੋਰ ਪੇਸ਼ੈਂਟ ਦਾ ਸੀ। ਦਰਅਸਲ ਦੋਨਾਂ ਦਾ ਨਾਮ ਇੱਕ ਸੀ, ਬਸ ਥੋੜ੍ਹਾ ਜਿਹਾ ਫਰਕ ਸੀ ਜੋ ਕਿ ਸਰਨੇਮ ਦੇ ਵਿੱਚ ਸੀ ਤੇ ਮੈਂ ਕਾਹਲੀ ਕਾਹਲੀ ਵਿੱਚ ਉਹ ਰਿਪੋਰਟ ਇਹਨਾਂ ਦੀ ਸਮਝ ਲਈ। ਨਰਸ ਨੇ ਬਾਰ-ਬਾਰ ਉਹਨਾਂ ਨੂੰ ਮਾਫੀ ਮੰਗੀ, ਉਹਨਾਂ ਦੀ ਰਿਪੋਰਟ ਲੈ ਕੇ ਆਈ। ਇਹ ਸੁਣ ਕੇ ਆਕਾਸ਼ ਤੇ ਪ੍ਰੀਤ ਦੀ ਜਾਨ ਵਿੱਚ ਜਾਨ ਆਈ। ਨਰਸ ਪ੍ਰੀਤ ਦੀ ਰਿਪੋਰਟ ਲੈ ਕੇ ਆਈ ਜੋ ਕਿ ਨੈਗੇਟਿਵ ਸੀ। ਡਾਕਟਰ ਨੇ ਆਕਾਸ਼ ਨੂੰ ਕਿਹਾ, ਤੁਸੀਂ ਬਾਹਰ ਜਾਓ, ਮੈਂ ਫੇਰ ਪ੍ਰੀਤ ਨੂੰ ਚੈੱਕ ਕਰਦੀ ਹਾਂ। ਉਸ ਨੇ ਪ੍ਰੀਤ ਨੂੰ ਬੈੱਡ ਤੇ ਲੰਮੇ ਪਾਇਆ ਤੇ ਚੈੱਕ ਕੀਤਾ। ਫਿਰ ਆਕਾਸ਼ ਨੂੰ ਅੰਦਰ ਬੁਲਾਇਆ ਤੇ ਡਾਕਟਰ ਨੇ ਕਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਇਹਨਾਂ ਦੇ ਪੇਟ ਵਿੱਚ ਥੋੜ੍ਹੀ ਜਿਹੀ ਸੋਜਿਸ਼ ਆਈ ਹੈ। ਮੈਂ ਕੁਝ ਦਿਨਾਂ ਦੀ ਦਵਾਈ ਲਿਖ ਦਿੱਤੀ ਹੈ, ਜਿਸ ਦੇ ਨਾਲ ਉਮੀਦ ਕਰਦੀ ਹਾਂ ਇਹ 2 ਹਫ਼ਤਿਆਂ ਤੱਕ ਠੀਕ ਹੋ ਜਾਣਗੇ। ਪ੍ਰੀਤ ਨੇ ਜਾਂਦੇ ਜਾਂਦੇ ਡਾਕਟਰ ਨੂੰ ਧੰਨਵਾਦ ਕੀਤਾ। ਪ੍ਰੀਤ ਨੂੰ ਤੇ ਆਕਾਸ਼ ਨੂੰ ਤਾਂ ਆਪਣੀ ਮੁਸ਼ਕਲ ਦਾ ਹੱਲ ਮਿਲ ਗਿਆ ਸੀ। ਉਦੋਂ ਖੁਸ਼ੀ-ਖੁਸ਼ੀ ਆਪਣੇ ਫਲੈਟ ਤੇ ਜਾ ਕੇ ਉਹਨਾਂ ਦੇ ਸੁੱਖ ਦਾ ਸਾਹ ਲੈ ਰਹੇ ਸੀ। ਉਹਨਾਂ ਦੀ ਚਿੰਤਾ ਦੂਰ ਹੋ ਗਈ ਸੀ।
ਪਰ ਮੈਂ ਇਸ ਕਹਾਣੀ ਦੇ ਜ਼ਰੀਏ ਇੱਕ ਗੱਲ ਜ਼ਰੂਰ ਕਹਾਂਗੀ, ਪ੍ਰੀਤ ਤੇ ਆਕਾਸ਼ ਦੀ ਸਮੱਸਿਆ ਤੋਂ ਬਚ ਗਏ ਸੀ, ਪਰ ਇੱਕ ਗੱਲ ਮੈਂ ਇੱਥੇ ਕਹਿਣਾ ਚਾਹਾਂਗੀ ਕਿ ਇਹ ਚੀਜ਼ ਸਹੀ ਕੀਤੀ ਜਾ ਰਹੀ ਸੀ? ਜੇਕਰ ਮਾਪੇ ਤੁਹਾਨੂੰ ਪੜ੍ਹਨ ਲਈ, ਸਮਾਜ ਵਿੱਚ ਅੱਗੇ ਵਧਣ ਲਈ ਖੁੱਲ੍ਹ ਦਿੰਦੇ ਨੇ, ਤਾਂ ਬੱਚਿਆਂ ਨੂੰ ਕਦੀ ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਚੁੱਕਣਾ ਚਾਹੀਦਾ। ਹਮੇਸ਼ਾ ਸਮਝਦਾਰੀ ਨਾਲ ਚੱਲਣਾ ਚਾਹੀਦਾ ਤੇ ਕਦੇ ਵੀ ਅਜਿਹੀ ਗਲਤੀ ਨਹੀਂ ਕਰਨੀ ਚਾਹੀਦੀ। ਦੋਸਤੋ, ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਣੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਤੁਹਾਡਾ ਸਾਰਿਆਂ।